ਲੋਕ ਫੋਲੋ ਕਰਦੇ ਨੇ ਸੁਖਜੌਲ ਨੂੰ। ਸੋ ਜਾਣਨ ਵਾਲੀ ਵੱਡੀ ਗੱਲ ਇਹ ਹੈ ਸੁਖਜੌਲ ਉਹਨਾਂ ਤੋਂ ਕਿ ਕਿਵੇਂ ਸੰਭਵ ਹੋਇਆ ਕਿ ਇਸ ਹੱਦ ਤੱਕ ਨਸ਼ੇ ਦੀ ਬਿਮਾਰੀ, ਮੈਂ ਕਹੂੰਗਾ ਇਹ ਬਿਮਾਰੀ ਹੈ, ਨਸ਼ੇ ਦੀ ਬਿਮਾਰੀ ਦੇ ਵਿੱਚੋਂ ਕਿਵੇਂ ਸੁਖਜੌਲ ਬਾਹਰ ਆਇਆ, ਕਿਵੇਂ ਜਿਹੜੇ ਹੋਰ ਨੌਜਵਾਨ ਹੈ ਉਹ ਸੁਖਜੌਲ ਦੇ ਵਾਂਗੂ ਬਾਹਰ ਆ ਸਕਦੇ ਨੇ, ਕਿਵੇਂ ਹੋਰ ਜਿਹੜੇ ਨੌਜਵਾਨ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਨੇ, ਉਹਨਾਂ ਦੇ ਦੋਸਤ, ਉਹਨਾਂ ਦੇ ਮਾਪੇ ਉਹਨਾਂ ਨੂੰ ਕਿਵੇਂ ਬਾਹਰ ਲੈ ਕੇ ਆ ਸਕਦੇ ਨੇ ਇਸ ਨਸ਼ੇ ਦੀ ਬਿਮਾਰੀ ਦੇ ਵਿੱਚੋਂ।
ਹਾਂਜੀ ਹਾਂ।
ਇਹ ਹੈ ਤੁਹਾਡਾ ਸੁਨੇਹਾ ਸਾਰੇ ਪੰਜਾਬ ਨੂੰ ਚਾਹੀਦਾ।
ਹੂੰ। ਹਾਂਜੀ, ਇਹ ਦੇਖੋ ਜੀ, ਐਵੇਂ ਆ ਜਿਵੇਂ ਮੈਂ ਤੁਹਾਨੂੰ ਅੱਜ ਆਪਾਂ ਉੱਥੇ ਵੀ ਆਪਾਂ ਗੱਲਾਂ ਕਰਦੇ ਸੀ ਵੀ ਆਪਣੇ ਦਿਮਾਗ ਤੇ ਹੁੰਦਾ ਗਾ ਵੀ ਸੋਚ, ਹਨਾ। ਪਰ ਇੱਥੇ ਇੱਕ ਗੱਲ ਬੜੀ ਹੈਰਾਨੀ ਵਾਲੀ ਹੋ ਜਾਂਦੀ ਹੈ ਵੀ ਜੇ ਜਿਹੜੇ ਬੰਦੇ ਨਸ਼ੇ ਕਰਦੇ ਹੁੰਦੇ ਨੇ, ਆਪਾਂ ਉਹਨੂੰ ਕਹਿ ਦਿੰਦੇ ਆ ਵੀ ਸਾਰਾ ਕੰਮ ਸੋਚ ਦਾ ਗਾ, ਵੀ ਤੁਸੀਂ ਸੋਚ ਨੂੰ ਸਹੀ ਕਰ ਲਓ ਤਾਂ ਨਸ਼ਾ ਛੱਡਿਆ ਜਾਊ। ਪਰ ਇਹ ਕਹਿਣੀ ਬੜੀ ਸੌਖੀ ਜਿਹੀ ਗੱਲ ਲੱਗਦੀ ਆਪਾਂ ਨੂੰ ਵੀ ਸੋਚ ਨੂੰ ਬਦਲ ਲਓ ਤਾਂ ਛੱਡਿਆ ਜਾਊਗਾ, ਪਰ ਉਹਨੂੰ ਆਪਾਂ ਨੂੰ ਤਰੀਕਾ ਨਹੀਂ ਪਤਾ ਹੁੰਦਾ ਵੀ ਆਪਾਂ ਸੋਚ ਬਦਲਣੀ ਕਿਵੇਂ ਆਪਣੀ, ਹਨਾ, ਉਹ ਚੀਜ਼ ਨਹੀਂ ਪਤਾ ਹੁੰਦੀ। ਉਹ ਇੱਕ ਬਾਈ ਇੱਕ ਬੁੱਕ ਵੀ ਹੈਗੀ ਅਟੋਮਿਕ ਹੈਬਿਟਸ, ਹਨਾ, ਉਹਦੇ ਵਿੱਚ ਦੱਸਿਆ ਵੀ ਤੁਸੀਂ ਆਦਤਾਂ ਮਤਲਬ ਕਿ ਆਪਦੀਆਂ ਆਦਤਾਂ ਵਧੀਆ ਪਾ ਕੇ ਤੇ ਮਾੜੀਆਂ ਆਦਤਾਂ ਛੱਡ ਕੇ ਵੀ ਤੁਸੀਂ ਜ਼ਿੰਦਗੀ 'ਚ ਸਕਸੈਸਫੁਲ ਕਿਵੇਂ ਹੋ ਸਕਦੇ ਹੋ। ਤੇ ਉਹੀ ਚੀਜ਼ ਆਪਣੀ ਇਹ ਚੀਜ਼ ਦੇ ਵਿੱਚ ਆ ਜਾਂਦੀ ਹੈ, ਡਰੱਗ ਦੇ ਵਿੱਚ ਆ ਜਾਂਦੀ ਹੈ। ਜਦੋਂ ਬਾਈ ਕੋਈ ਸਮਝ ਲਓ ਬੰਦਾ ਨਸ਼ੇ ਕਰ ਰਿਹਾ ਹੈਗਾ, ਜਿਵੇਂ ਤੁਹਾਨੂੰ ਮੈਂ ਆਪਣੀ ਸਟੋਰੀ ਵੀ ਦੱਸੀ ਹੈ ਵੀ ਮੈਂ ਵੀ ਬਹੁਤ ਡਰੱਗ ਕਰਦਾ ਸੀ ਨਾ, ਤੇ ਮੈਂ ਉਦੋਂ ਕੁਛ ਨਹੀਂ ਬਾਈ ਬਦਲਿਆ, ਕੋਈ ਮੈਂ ਕੋਈ ਉਹ ਨਹੀਂ ਕੋਈ ਜਾਦੂ ਮੰਤਰ ਨਹੀਂ ਕੀਤਾ ਨਾ ਮੇਰੇ ਘਰਦਿਆਂ ਨੇ। ਸਭ ਤੋਂ ਪਹਿਲਾਂ ਇਹਨਾਂ ਦੀ ਬਹੁਤ ਮਤਲਬ ਕਿ ਅੱਜ ਵੀ ਮੈਂ ਸ਼ੁਕਰਾਨਾ ਕਰਦਾ ਵੀ ਇਹਨਾਂ ਨੇ ਮੈਨੂੰ ਨਾ ਕੋਈ ਸੈਂਟਰ ਛੱਡਿਆ ਤੇ ਨਾ ਕੋਈ ਕਿਸੇ ਬਾਬਿਆਂ ਤਾਬਿਆਂ ਕੋਲ ਗਏ, ਨਾ ਕੋਈ ਡਾਕਟਰਾਂ ਤੋਂ ਮਹਿੰਗੀਆਂ ਦਵਾਈਆਂ ਦਵਾਈਆਂ, ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਬਸ ਮੇਰੀ ਸਪੋਰਟ ਕੀਤੀ।
ਹੂੰ
ਹੁਣ ਆਪਣੇ ਬੱਚਾ ਨਸ਼ਾ ਕਰਨ ਲੱਗ ਜਾਂਦਾ ਜੀ, ਉਹਨੂੰ ਆਪਾਂ ਗਾਲਾਂ ਕੱਢਣ ਲੱਗ ਜਾਂਦੇ ਹਾਂ ਘਰ ਦੇ, ਚਾਹੇ ਬਾਹਰਾਂ ਕੁਛ ਵੀ ਨਾ ਹੋਵੇ, ਪਰ ਉਹਨੂੰ ਘਰ ਦੇ ਬਹੁਤ ਉਹਨੂੰ ਤੂੰ ਆਏ ਆ ਸਾਡਾ ਨਾਮ ਵਿਗਾੜ ਜੇ ਕਰਤਾ ਬਹੁਤ, ਉਹਦੇ ਨਾਲ ਕੀ ਹੋ ਜਾਂਦਾ, ਉਹ ਹੋਰ ਵੀ ਦੁਖੀ ਹੋ ਜਾਂਦਾ ਜੀ, ਉਹ ਹੋਰ ਦੁਖੀ ਹੋ ਕੇ ਹੋਰ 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 ਵੱਧ ਵੱਧ ਨਸ਼ੇ ਕਰਨ ਲੱਗ ਜਾਂਦਾ ਹੈਗਾ, ਇਹ ਚੀਜ਼ ਹੋਣ ਲੱਗ ਜਾਂਦੀ ਹੈ। ਪਰ ਇਦੋਂ ਉਲਟ ਸੀ ਆਪਣੇ ਘਰਦਿਆਂ ਦਾ। ਸ਼ਾਇਦ ਮੈਂ ਇਹ ਵੀ ਰੀਜ਼ਨ ਮੰਨਦਾ ਵੀ ਮੈਂ ਨਸ਼ੇ ਦੇ ਵਿੱਚੋਂ ਸ਼ਾਇਦ ਤਾਂ ਬਾਹਰ ਆ ਗਿਆ ਕਿਉਂਕਿ ਮੇਰੇ ਘਰਦਿਆਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਮੈਨੂੰ ਸਪੋਰਟ ਕੀਤੀ, ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਵੀ ਤੂੰ ਪੁੱਤ ਤੈਨੂੰ ਕੀ ਚਾਹੀਦਾ ਵੀ ਤੂੰ ਉਹ ਕਰ ਲੈ, ਵੀ ਪਰ ਤੂੰ ਆਹ ਚੀਜ਼ ਛੱਡ ਦੇ, ਜਿਹੜੀ ਚੀਜ਼ ਤੂੰ ਕਹੇਗਾ ਅਸਾਂ ਤੈਨੂੰ ਉਹ ਕਰਾਂਗੇ, ਤੈਨੂੰ ਫਲ ਫਰੂਟ ਲਿਆ ਕੇ ਦੇਵਾਂਗੇ, ਸਾਰਾ ਕੁਛ ਕਰਾਂਗੇ। ਮੈਂ ਨਸ਼ੇ ਕਰਦਾ ਵੀ ਰਿਹਾ, ਪਰ ਇਹ ਮੈਨੂੰ ਫਿਰ ਵੀ ਐਂ ਨਹੀਂ ਸੀਗਾ ਵੀ ਹਾਂ ਮੈਨੂੰ ਕੁੱਟ ਕੇ ਘਰੇ ਤਾੜਤਾ ਜਾਂ ਫਿਰ ਤੈਨੂੰ ਵੀ ਸੈਂਟਰ ਚੁਕਾਤਾ ਵੀ ਸੈਂਟਰ ਤੂੰ ਛੱਡ ਦੇਗਾ, ਨਹੀਂ। ਇਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ, ਵਧੀਆ ਮੈਨੂੰ ਪਿਆਰ ਨਾਲ ਸਮਝਾਉਂਦੇ ਰਹੇ ਕਿਵੇਂ ਨਾ ਕਿਵੇਂ। ਜਦੋਂ ਮੈਂ ਇਹਨਾਂ ਨੂੰ ਨਹੀਂ ਵੀ ਸੁਣਦਾ ਸੀ ਤਾਂ ਵੀ ਐਂ ਨਹੀਂ ਸੀ ਵੀ ਹਾਂ ਮੇਰੇ ਨਾਲ ਬਸ ਮੱਚੀ ਰਹਿਣਾ ਜਾਂ ਕੁਛ ਵੀ, ਪਰ ਵਧੀਆ ਠੀਕ ਸੀਗਾ, ਮਤਲਬ ਕਿ ਚੱਲਦੇ ਗਏ। ਤੇ ਉਹੀ ਸੋਚ ਨੇ ਮੈਨੂੰ ਕਿਵੇਂ ਬਦਲਿਆ, ਮੈਂ ਸੋਚਿਆ ਮੈਂ ਯਾਰ ਵੀ ਵੀ ਅੱਜ ਤੱਕ ਮੈਂ ਕਿੰਨਾ ਕੁਛ ਕਰ ਲਿਆ, ਵੀ ਇਹਨਾਂ ਦਾ ਨਾਮ ਵੀ ਰੋਲਤਾ ਮਿੱਟੀ ਦੇ ਵਿੱਚ, ਕਿੰਨੀ ਇਹਨਾਂ ਦੀ ਇੱਜ਼ਤ ਖਰਾਬ ਕੀਤੀ, ਪੈਸਾ ਖਰਾਬ ਕਰਤਾ, ਕਰਜ਼ਾ ਚੜ੍ਹਾਤਾ ਲੱਖਾਂ ਕਰੋੜਾਂ ਦਾ, ਵੀ ਪਰ ਯਾਰ ਇਹ ਹਜੇ ਵੀ ਮੇਰੇ ਨਾਲ ਖੜ੍ਹੇ ਨੇ, ਵੀ ਮੈਨੂੰ ਹਜੇ ਵੀ ਪਿਆਰ ਕਰ ਰਹੇ ਨੇ, ਮੈਂ ਇੰਨੇ ਸ਼ੌਂਕ ਪੂਰੇ ਕੀਤੇ ਆਪਣੇ, ਮੇਰਾ ਹਰ ਇੱਕ ਇਹਨਾਂ ਨੇ ਸ਼ੌਂਕ ਪੂਰਾ ਕੀਤਾ, ਵੀ ਯਾਰ ਮੇਰਾ ਫਰਜ਼ ਨਹੀਂ ਬਣਦਾ ਵੀ ਮੈਂ ਇਹਨਾਂ ਲਈ ਕੁਛ ਕਰਾਂ, ਹੈ ਨਾ। ਤਾਂ ਉਹ ਸੋਚ ਨੇ ਵੀ ਮੈਨੂੰ ਬਦਲਿਆ ਵੀ ਹਾਂ ਯਾਰ ਇਹਨਾਂ ਲਈ ਮੈਨੂੰ ਕੁਛ ਕਰਨਾ ਚਾਹੀਦਾ, ਵੀ ਮੈਂ ਇਹਨਾਂ ਦਾ ਇੰਨਾ ਕੁਛ ਕਰਤਾ, ਮੈਨੂੰ ਹਜੇ ਵੀ ਆਪਣੇ ਗੱਲ ਨਾਲ ਲਾਈ ਜਾਂਦੇ ਨੇ, ਹੈ ਨਾ।
ਤੇ
ਤੁਹਾਡੇ ਕਹਿਣ ਦਾ ਮਤਲਬ ਕਿ ਨਸ਼ਾ ਛੱਡਣ ਲਈ ਜ਼ਰੂਰੀ ਹੈ ਆਦਤਾਂ ਨੂੰ ਬਦਲਣਾ, ਤੇ ਆਦਤਾਂ ਨੂੰ ਬਦਲਣ 'ਚ ਤੁਹਾਡਾ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਹੈ ਤੁਹਾਡੇ ਮਾਪਿਆਂ ਨੇ।
ਹਾਂ।
ਸੋ ਮਤਲਬ ਕਿ ਆਦਤਾਂ ਨੂੰ ਬਦਲਣ ਦੇ ਲਈ ਨਸ਼ੇ ਵਾਲੀਆਂ ਦੀਆਂ ਜਿਹੜਾ ਪਰਿਵਾਰ ਹੈ ਉਹਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਜਿਹੜਾ ਸਪੋਰਟ ਕਰਕੇ ਇਸ ਬਿਮਾਰੀ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ, ਨਾ ਕਿ ਹਾਂ ਹਾਂ ਜੀ।
ਹਾਂਜੀ ਹਾਂ। ਹਾਂਜੀ ਹਾਂ। ਸਭ ਤੋਂ ਹੂੰ ਹਾਂ ਹਾਂ, ਨਾ ਕਿ ਨੈਗੇਟਿਵ ਗਾਲਾਂ ਦੇ ਕੇ ਉਹਨੂੰ ਸੈਂਟਰ ਚਕਾ ਕੇ ਜਾਂ ਇਹ ਚੀਜ਼ਾਂ ਕਰਕੇ, ਉਹ ਤਾਂ ਫਿਰ ਇੱਕ ਬਦਲੇ ਦੀ ਭਾਵਨਾ ਹੋ ਜਾਂਦੀ ਹੈ।
ਤੁਸੀਂ ਕਦੇ ਕੋਈ ਜਿਹੜਾ ਜਿਹੜੀ ਡੀ ਐਡਿਕਸ਼ਨ ਸੈਂਟਰਾਂ 'ਚ ਗੋਲੀ ਮਿਲਦੀ ਹੈ, ਜਿਹਨੂੰ ਕਹਿੰਦੇ ਜੀਭ ਥੱਲੇ ਰੱਖਣ ਵਾਲੀ, ਕਦੇ ਉਹ ਤੁਸੀਂ ਗੋਲੀ ਖਾਧੀ ਹੈ ਨਸ਼ਾ ਛੱਡਣ ਵਾ- ਛੱਡਣ ਦੇ ਲਈ?
ਹਾਂਜੀ ਹਾਂਜੀ। ਉਹ ਮੈਂ ਤਿੰਨ ਖਾਂਦਾ ਰਿਹਾ ਜੀ।
ਤਿੰਨ ਖਾਂਦੇ ਰਹੇ।
ਹਾਂ, ਛੋਟਾ ਜਿਹਾ ਹੁੰਦਾ ਸੀ ਮੈਂ, ਤੁਹਾਨੂੰ ਦੱਸਦਾ, ਸਾਡੇ ਮਹਿਲ ਕਲਾਂ ਲਵੇ ਸ਼ਹਿਰ ਆਗਾ, ਉੱਥੇ ਜਾਂਦੇ ਹੁੰਦੇ ਸਵੇਰੇ ਸਕੂਲ ਜਾਣ ਤੋਂ ਪਹਿਲਾਂ। ਮੇਰੇ ਵਰਦੀ ਪਾਈ ਹੁੰਦੀ ਸੀਗੀ। ਉਹ ਨਰਸ ਬਹੁਤ ਚੰਗੀ ਸੀ, ਉਹ ਕਹਿੰਦੀ ਸੀ ਵੀ ਇਹ ਬੱਚਾ ਹੈਗਾ ਵੀ ਤੂੰ ਪਹਿਲਾਂ ਆ ਜਾਇਆ ਕਰ। ਉਹ ਲਾਈਨ 'ਚ ਸਾਰੇ ਬਜ਼ੁਰਗ ਹੁੰਦੇ ਸੀ, ਮੈਂ ਇਕੱਲਾ ਛੋਟੀ ਉਮਰ ਦਾ ਹੁੰਦਾ ਸੀ, ਮੇਰੇ ਦਾੜੀ ਵੀ ਥੋੜ੍ਹੀ ਥੋੜ੍ਹੀ ਫੁੱਟੀ ਹੁੰਦੀ ਸੀ। ਉਹ ਸਾਰੇ ਮੈਨੂੰ ਦੇਖ ਕੇ ਹੈਰਾਨ ਹੁੰਦੇ ਸੀ ਵੀ ਯਾਰ ਇਹ ਕੀ ਜਵਾਕ ਜਿਹਾ, ਵੀ ਇਹ ਹਜੇ ਵੀ ਕਦੋਂ ਇਹ ਨਸ਼ਾ ਕਰਨ ਲੱਗਿਆ, ਕਦੋਂ ਇਹ ਜੀਭ ਵੀ ਨਸ਼ੇ ਛਡਾਉਣ ਵਾਲੀਆਂ ਗੋਲੀਆਂ ਲੈਣ ਲੱਗ ਗਿਆ, ਹਨਾ।
ਹੂੰ।
ਤੇ ਪਰ ਉਹ ਟੀ- ਜਿਹੜੀ ਨਰਸ ਸੀ ਉਹ ਬਹੁਤ ਵਧੀਆ ਸੀ, ਉਹ ਕਹਿੰਦੀ ਸੀ ਵੀ ਇਹਨੇ ਸਕੂਲ ਜਾਣਾ, ਬਾਕੀ ਬੰਦੇ ਕਰਦੇ ਸੀ ਵੀ ਅਸੀਂ ਕੰਮਾਂ ਕਾਰਾਂ 'ਤੇ ਜਾਂਦਾ, ਵੀ ਇਹ ਜਦੋਂ ਆਉਂਦਾ ਵੀ ਸਿੱਧੇ ਹੀ ਮੂਹਰੇ ਆ ਜਾਂਦਾ, ਹਨਾ। ਪਰ ਉਹ ਕਹਿੰਦੀ ਸੀ ਵੀ ਨਹੀਂ, ਵੀ ਇਹ ਸਕੂਲ ਵਾਲਾ ਸਟੂਡੈਂਟ ਆ, ਵੀ ਇਹਦੀ ਸੋਚ ਦੇਖੋ ਕਿੰਨੀ ਵਧੀਆ, ਵੀ ਇਹ ਵੀ ਆਪਦੀ ਜਵਾਨੀ 'ਚ ਇਹ ਚੀਜ਼ ਨੂੰ ਛੱਡਣ ਨੂੰ ਫਿਰਦਾ ਹੈਗਾ। ਤਾਂ ਕਰਕੇ ਉਹ ਮੈਨੂੰ ਆਪਣੇ ਕੋਲ ਬੁਲਾ ਕੇ ਸਭ ਤੋਂ ਪਹਿਲਾਂ ਦਵਾਈ ਦਿੰਦੀ ਸੀ ਤੇ ਮੈਨੂੰ ਸਕੂਲ ਭੇਜ ਦਿੰਦੀ ਸੀ।
ਮਤਲਬ ਉਹ ਦਵਾਈ ਜਾਂ ਗੋਲੀ ਵੀ ਤਾਂ ਹੀ ਅਸਰ ਕਰਦੀ ਹੈ ਜੇ ਨਾਲ ਨਾਲ ਆਪਾਂ ਆਦਤਾਂ ਬਦਲੀਏ।
ਹਾਂ, ਆਦਤਾਂ ਬਦਲੀਏ ਬਈ।
ਤੇ ਇੱਕ ਸਭ ਤੋਂ ਜ਼ਰੂਰੀ ਗੱਲ ਇਹ ਦੱਸੋ ਕਿ ਜਿਹੜਾ ਵੀ ਕੋਈ ਸਾਡਾ ਸਾਥੀ ਮੰਨ ਲਓ ਨਸ਼ੇ ਦਾ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ, ਅਡਿਕਟ ਹੋ ਗਿਆ, ਗਰਾਊਂਡ ਦਾ ਕਿੰਨਾ ਕੁ ਰੋਲ ਹੈ?
ਹਾਂਜੀ। ਹੂੰ ਹੂੰ।
ਗਰਾਊਂਡ ਨਾਲ ਖੇਡ ਨਾਲ ਜੁੜ ਕੇ ਉਹ ਕਿੰਨਾ ਕੁ ਤੋਂ ਬਾਹਰ ਆ ਸਕਦਾ?
ਗਰਾਊਂਡ ਨਾਲ ਐਵੇਂ ਆ ਜੀ, ਦੇਖੋ ਮੈਂ ਸਮਝ ਲਓ ਜਦੋਂ ਨਸ਼ੇ ਕਰ ਰਿਹਾ ਸੀ, ਮੈਂ ਚਿੱਟਾ ਛੱਡਤਾ ਸੀਗਾ, ਉਸ ਤੋਂ ਬਾਅਦ ਦੂਜੇ ਛੋਟੇ ਨਸ਼ੇ ਰਹਿ ਗਏ ਸੀ, ਹੈ ਨਾ। ਮੈਂ ਕਬੱਡੀ ਚਲੋ ਮੈਂ ਖੇਡਦਾ ਸੀਗਾ, ਉਸ ਤੋਂ ਬਾਅਦ ਮੈਂ ਆਪਣੇ ਡੈਡੀ ਨੂੰ ਕਿਹਾ, ਸੱਚੀ ਗੱਲ ਆ ਜੀ ਬਿਲਕੁਲ ਪੂਰੀ ਇਹ, ਮੈਂ ਆਪਣੇ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਮੈਂ ਦੁਬਾਰਾ ਸਟਾਰਟ ਕਰਨਾ ਸਾਰਾ ਕੁਛ, ਵੀ ਵਧੀਆ ਜਿੰਮ ਲਾਇਆ ਕਰੂੰ ਐਂ ਸਾਰਾ ਕੁਛ, ਵੀ ਮੈਨੂੰ ਰੁਪਈਏ ਦਿਓ ਪ੍ਰੋਟੂ ਪ੍ਰੋਟੀਨ ਨੂੰ। ਪਰ ਉਦੋਂ ਰੁਪਈਏ ਥੋੜ੍ਹੇ ਮੈਨੂੰ ਘੱਟ ਮਿਲਦੇ ਹੁੰਦੇ ਸੀ, ਕਿਉਂਕਿ ਪਤਾ ਹੁੰਦਾ ਸੀ ਝੂਠ ਬੋਲ ਕੇ ਲੈ ਜਾਂਦੇ ਸੀ, ਕੋਈ ਲੈ ਹੋਰ ਆਉਂਦੇ ਸੀ ਨਾ। ਅਤੇ ਇਹਨਾਂ ਨੇ ਮੈਨੂੰ ਕਿਹਾ ਨਹੀਂ, ਮੈਂ ਕਿਹਾ ਵੀ ਨਹੀਂ ਡੈਡੀ, ਵੀ ਲਾਸਟ ਵਾਰ ਦੇ ਦਿਓ, ਵੀ ਹੁਣ ਮੈਂ ਪ੍ਰੋਟੀਨ ਹੀ ਲੈ ਕੇ ਆਊਂਗਾ, ਸੱਚੀ ਪ੍ਰੋਟੀਨ ਲੈ ਕੇ ਆਊਂਗਾ ਅਤੇ ਵੀ ਮਿਹਨਤ ਲਾਉਣ ਲੱਗੂਗਾ। ਉਦੋਂ ਮੈਂ ਉਹ ਪ੍ਰੋਟੀਨ ਲੈ ਕੇ ਆਂਦਾ ਅਤੇ ਮਤਲਬ ਕਿ ਮਿਹਨਤ ਲਾਉਣ ਲੱਗ ਗਿਆ, ਅਤੇ ਉਹ ਚੀਜ਼ ਦਾ ਵਧੀਆ ਉਹ ਆ ਜੀ।
ਮੈਂ ਗਰਾਊਂਡ ਦਾ ਵੱਡਾ ਰੋਲ ਹੈ, ਜੇ ਗਰਾਊਂਡ ਨਾਲ ਜੁੜੀਏ ਤਾਂ ਨਸ਼ੇ ਤੋਂ ਬਾਹਰ ਆਇਆ ਜਾ ਸਕਦਾ।
ਹਾਂ ਹਾਂ।
ਇਸ ਇਸ
ਹਾਂ, ਮਤਲਬ ਕਿ ਵਧੀਆ ਮੈਂ ਖੁਰਾਕ ਖਾਣ ਲੱਗ ਗਿਆ। ਹੁਣ ਜਦੋਂ ਮੈਂ ਘਰੇ ਪ ਪ੍ਰੋਟੀਨ ਪਿਆ ਦੇਖਦਾ ਸੀ, ਇਹ ਤਾਂ ਮੈਨੂੰ ਹੁੰਦਾ ਨਹੀਂ ਸੀਗਾ ਵੀ ਹਾਂ ਯਾਰ ਬਸ ਪਿਆ ਤਾਂ ਪਿਆ ਰਹਿਣ ਦੇ, ਉਹ ਮੈਂ ਖਾ ਲੈਂਦਾ ਸੀ। ਫਿਰ ਮੈਨੂੰ ਐਂ ਹੁੰਦਾ ਯਾਰ ਪ੍ਰੋਟੀਨ ਖਾਧਾ ਵਿਆ, ਚਲੋ ਵਰਕਆਊਟ ਕਰਨ ਲੱਗ ਜੀ, ਹੈ ਨਾ। ਅਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਗਰਾਊਂਡ 'ਚ ਹੀ ਜਾਣਾ। ਮੈਂ ਵੀ ਉਹ ਸ਼ਰਮ ਦਾ ਮਾਰਾ, ਅਗਲਾ ਕਹਿੰਦਾ ਸੀ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਨਾ ਮੈਂ ਜਿੰਮ ਜਾ ਸਕਦਾ ਸੀ, ਨਾ ਮੈਂ ਕਿਤੇ ਹੋਰ ਜਾ ਸਕਦਾ ਸੀ। ਮੈਂ ਆਪਣੇ ਘਰੇ ਹੀ ਸ਼ੁਰੂ ਕਰਤਾ ਪੁਸ਼ਅਪ ਲਾਉਣੇ, ਘਰ ਨੂੰ ਹੀ ਗਰਾਊਂਡ ਬਣਾ ਲਿਆ ਅਤੇ ਉਹ ਬਸ ਜਿਉਂ ਜਿਉਂ ਗਰਾਊਂਡ ਲਾਉਂਦਾ ਗਿਆ, ਖੁਰਾਕ ਵਧੀਆ ਮਿਲੀ ਗਈ, ਸਰੀਰ ਦੇ ਵਿੱਚ ਜਾਨ ਭਰਨ ਲੱਗ ਗਈ, ਤਾਂ ਉਹ ਚੀਜ਼ ਤੋਂ ਆਪੇ ਹੀ ਮੂੰਹ ਮੁੜਦਾ ਗਿਆ।
ਇੱਕ ਤਾਂ ਹੋ ਗਿਆ ਇਲਾਜ, ਦੂਜਾ ਹੋ ਗਿਆ ਗਰਾਊਂਡ ਤੇ ਗੁਰਬਾਣੀ, ਗੁਰਦੁਆਰਾ ਸਾਹਿਬ, ਮੰਦਰ,
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਚੀਜ਼ਾਂ ਦਾ ਇੱਥੇ ਜਾ ਕੇ ਨਤਮਸਤਕ ਹੋਣ ਦਾ, ਗੁਰਬਾਣੀ ਸੁਣਨ ਦਾ, ਗ੍ਰਹਿਣ ਕਰਨ ਦਾ, ਇਹ ਇਹਦਾ ਕਿੰਨਾ ਕੁ ਅਸਰ ਪੈ ਸਕਦਾ ਨਸ਼ਾ ਨਸ਼ਾ ਛੱਡਣ ਦੇ ਲਈ?
ਹਾਂਜੀ। ਇਹਦਾ ਮੈਂ ਐਂ ਮੰਨਦਾ ਗਾ ਜੀ, ਤੁਸੀਂ ਚਾਹੇ ਜੇ ਕੋਈ ਬੰਦੇ ਨੂੰ ਨਹੀਂ ਵਧੀਆ ਲੱਗਦਾ ਵੀ ਹਾਂ ਯਾਰ ਮੈਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦਾ ਜਾਂ ਮੈਨੂੰ ਪਾਠ ਨਹੀਂ ਕਰਨਾ ਆਉਂਦਾ, ਮੈਂ ਕਹਿਣਾ ਉਹ ਬੰਦਾ ਸਵੇਰੇ ਉੱਠੇ, ਆਪਣੇ ਬੇਬੇ ਬਾਪੂ ਦੇ ਪੈਰੀਂ ਹੱਥ ਲਾ ਦੇ, ਕਿਉਂਕਿ ਜੇ ਤੁਹਾਡਾ ਬੇਬੇ ਬਾਪੂ ਤੁਹਾਡੇ ਤੋਂ ਖੁਸ਼ ਆ ਨਾ ਤਾਂ ਰੱਬ ਖੁਸ਼ ਆ ਜੀ। ਤੁਹਾਨੂੰ ਰੱਬ ਨੂੰ ਪੂਜਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਪੂਜਣ ਲੱਗ ਗਏ ਨਾ, ਉਹਨੂੰ ਖੁਸ਼ ਕਰਤਾ, ਉਹਨੂੰ ਤੁਹਾਡੇ ਤੋਂ ਖੁਸ਼ ਆ, ਤਾਂ ਰੱਬ ਸਮਝ ਲਓ ਆਪਣੇ ਆਪ ਖੁਸ਼ ਆ, ਰੱਬ ਨੂੰ ਖੁਸ਼ ਕਰਨ ਦੀ ਲੋੜ ਨਹੀਂ।
ਬਹੁਤ ਵਧੀਆ। ਤੇ ਇਹ ਜਿਹੜੀ ਤੁਸੀਂ ਗੇਮ ਚੁਣੀ ਹੈ, ਇਹ ਹੋਰ ਖਿਡਾਰੀ ਇਸ ਗੇਮ ਦੇ ਹੈ ਨਹੀਂ ਪੰਜਾਬ 'ਚ, ਤੇ ਤੁਸੀਂ ਇਹੀ ਗੇਮ ਕਿਉਂ ਚੁਣੀ?
ਹਾਂਜੀ। ਹਾਂਜੀ।
ਕਿੱਥੋਂ ਤੁਸੀਂ ਇਸ ਗੇਮ ਨਾਲ ਕਨੈਕਟ ਹੋਏ?
ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੈਂ ਮਤਲਬ ਕਿ ਬਾਹਰ ਨਹੀਂ ਸੀ ਜਾ ਸਕਦਾ ਜਿੰਮ 'ਚ ਜਾਂ ਕਿਤੇ ਹੋਰ, ਹੈ ਨਾ, ਕਿਉਂਕਿ ਐਂ ਹੁੰਦਾ ਸੀ ਵੀ ਨਸ਼ੇ ਪ ਇਮੇਜ ਬਹੁਤ ਖਰਾਬ ਹੋਈ ਹੋਈ ਸੀ। ਉਦੋਂ ਮੈਂ ਨਾ ਇੱਕ ਛੋਟਾ ਜਿਹਾ ਹੁੰਦਾ ਸੀਗਾ ਜੀ, ਇੱਕ ਗੋਰਾ ਸੀਗਾ ਮਾਈਕਲ, ਅਤੇ ਉਹ ਇਹ ਗੇਮ ਕਰਦਾ ਹੁੰਦਾ ਸੀ। ਉਦੋਂ ਮੈਂ ਮਤਲਬ ਕਿ ਉਹਦੀ ਮੈਂ ਵੀਡੀਓ ਦੇਖੀ ਛੋਟੇ ਹੁੰਦੇ ਨੇ, ਅਤੇ ਉਸ ਤੋਂ ਬਾਅਦ ਜਦੋਂ ਮੈਂ ਚੀਜ਼ਾਂ ਕਰ ਕੁਰ ਕੇ ਉਸ ਤੋਂ ਬਾਅਦ ਜਦੋਂ ਚਲੋ ਸੈੱਟ ਜਿਹਾ ਹੋਇਆ, ਇੱਕ ਦਿਨ ਉਹ ਵੀਡੀਓ ਫੇਰ ਮੇਰੇ ਦੁਬਾਰੇ ਸਾਹਮਣੇ ਆ ਗਈ। ਮੈਂ ਕਿਹਾ ਵੀ ਯਾਰ ਵੀ ਇਹ ਬੰਦੇ ਵੀ ਨਾ ਜਿੰਮ ਲਾਉਂਦਾ ਵੀ ਨਾ ਕੁਛ ਹੋਰ ਕਰਦਾ, ਵੀ ਬਸ ਐਈਂ ਵਰਕਆਊਟ ਕਰਦਾ ਗਾ। ਮੈਂ ਕਿਹਾ ਇਹ ਤਾਂ ਮੈਂ ਘਰੇ ਵੀ ਕਰ ਸਕਦਾ ਗਾ। ਫਿਰ ਮੈਂ ਉਹਨੂੰ ਦੇਖ ਕੇ ਫਲਾਈਂਗ ਪੁਸ਼ਅਪ ਲਾਉਣੇ ਸਟਾਰਟ ਕਰਤੇ, ਉਹਦੇ ਕੋਈ ਹੋਰ ਮਤਲਬ ਕਿ ਜਿਹੜੇ ਵੀ ਮੂਵ ਕਰਦਾ ਹੁੰਦਾ ਸੀ ਉਹ ਇਕੱਲੇ ਇਕੱਲੇ ਕਰਕੇ ਸਿੱਖਣ ਲੱਗ ਗਿਆ, ਅਤੇ ਉਵੇਂ ਫਿਰ ਇਹ ਗੇਮ ਦੇ ਵਿੱਚ ਇੰਟਰਸਟ ਪੈ ਗਿਆ।
ਹੂੰ।
ਹੌਲੀ ਹੌਲੀ ਅੱਗੇ ਜਾ ਕੇ ਮੈਨੂੰ ਪਤਾ ਲੱਗਿਆ, ਦੱਸਿਆ ਵੀ ਇਹ ਗੇਮ ਹੁੰਦੀ ਹੈ ਇੱਕ, ਇਹਦੇ ਵਿੱਚ ਆਹ ਕਰਨਾ ਹੁੰਦਾ, ਅਤੇ ਹੌਲੀ ਹੌਲੀ ਬਸ ਤੁਸੀਂ ਦੇਖ ਲਓ ਜੀ ਅੱਜ ਤਾਂ ਬਹੁਤ ਜ਼ਿਆਦਾ ਆਪਣੇ ਮਤਲਬ ਕਿ ਕਰਨ ਲੱਗ ਗਏ ਕੈਲੀਫੋਰਨੀਆ।
ਅੱਜ ਕੱਲ੍ਹ ਤਾਂ ਫਿਰ ਸੁੱਖ ਜੌਹਲ ਇਸ ਗੇਮ ਦੇ ਰਾਹੀਂ ਤੇ ਸੋਸ਼ਲ ਮੀਡੀਆ ਦੇ ਰਾਹੀਂ ਪੂਰਾ ਸਟਾਰ ਹੈ।
ਹਾਂਜੀ ਹਾਂਜੀ।
ਮੈਂ ਕਿਹਾ ਘਰ ਦੇ ਵੀ ਪੂਰਾ ਪ੍ਰਾਊਡ ਫੀਲ ਕਰਦੇ ਹੋਣੇ।
ਹਾਂਜੀ, ਵਾਹ ਵਾਹਿਗੁਰੂ ਦੀ ਕਿਰਪਾ ਜੀ।
ਤੇ ਕਦੇ ਕੁਛ ਇੱਦਾਂ ਦਾ ਮਾਈਂਡ 'ਚ ਬਣਾਇਆ ਆਪਾਂ ਪਲਾਨ ਕਿ ਜਿਵੇਂ ਤੁਸੀਂ ਇੱਕ ਸੁੱਖ ਜੌਹਲ ਇੱਕ ਉਦਾਹਰਣ ਬਣ ਗਿਆ, ਜੇ ਕਿਸੇ ਨੇ ਨਸ਼ੇ ਤੋਂ ਬਾਹਰ ਆਉਣਾ ਹੋਵੇ ਉਹਦੇ ਲਈ ਵੀ, ਜਿਹਨੇ ਆਪਣੇ ਮੁੰਡੇ ਨੂੰ ਨਸ਼ੇ ਤੋਂ ਬਾਹਰ ਲੈ ਕੇ ਆਉਣਾ ਉਹਦੇ ਲਈ ਵੀ ਸੁੱਖ ਜੌਹਲ ਨੂੰ ਫੋਲੋ ਕਰਕੇ ਬਾਹਰ ਆ ਸਕਦੇ ਹੈ।
ਹਾਂਜੀ। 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 ਹੂੰ।